ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਡੀ YouTube family ਬਿਲਕੁਲ ਠੀਕ ਠਾਕ ਹੋਏਗੀ। ਤੇ ਅੱਜ ਹੈਗੀਆਂ ਦੋ ਖੁਸ਼ਖਬਰੀਆਂ।
ਪਰ ਪਹਿਲੀ ਖੁਸ਼ਖਬਰੀਆਂ ਤੇ ਆਪਾਂ ਮਿਲਾ ਹੀ ਦਿੰਦੇ ਹਾਂ।
ਹਮ, ਮਿਲਾ ਲਈਏ?
ਹਾਂ, ਮਿਲਾਣਾ ਹੀ ਚਾਹੀਦਾ।
ਚਲੋ ਜੀ, ਪਹਿਲੀ ਖੁਸ਼ਖਬਰੀ ਇਹ ਕਿ ਦਿੱਲੀ ਤੋਂ ਸਾਡੀ YouTube ਦੇ ਫੈਮਿਲੀ ਦੇ ਇੱਕ ਮੈਂਬਰ ਸਬਸਕ੍ਰਾਈਬਰ ਉਹ ਸਾਨੂੰ ਮਿਲਣ ਆਏ ਨੇ, ਸਪੈਸ਼ਲ ਮਿਲਣ ਆਏ ਨੇ।
ਸਪੈਸ਼ਲ।
ਤੇ ਚਲੋ ਜੀ, ਮੁਲਾਕਾਤ ਕਰਵਾਈਏ। ਤੇ ਮੇਰੀ ਗੱਲ ਸੁਣੋ, ਵਲੌਗ ਪੂਰਾ ਵੇਖਣਾ ਜੇ।
ਕਿਉਂਕਿ ਸੈਕਿੰਡ ਰਹਿ ਗਈ ਹੈ।
ਸੈਕਿੰਡ ਰਹਿ ਗਈ ਆ। ਅੱਛਾ, ਤੁਸੀਂ ਉਹ ਦੱਸਿਆ ਕਮੈਂਟ ਲਿਖ ਨਿਕਲੇ ਕਿ ਸੱਪ ਤੋਂ ਹੀ ਵੇਖਿਆ ਵੇਖਿਆ ਨਾ। ਚਲੋ ਆਓ, ਹੁਣ ਤੁਹਾਨੂੰ ਦੂਸ ਪਹਿਲੀ ਖੁਸ਼ਖਬਰੀ ਦੱਸੀਏ। ਚਲਿਏ।
ਚਲੋ ਫਿਰ ਦੱਸ ਹੀ ਦਈਏ ਨਾ।
ਵੈਸੇ ਤਾਂ ਉਹਨਾਂ ਨੂੰ ਬਾਹਰੋਂ ਆਉਣਾ ਚਾਹੀਦਾ ਸੀ,
ਪਰ ਆਪਾਂ ਇਹ ਨਾ, ਕਿਉਂਕਿ ਆਪਾਂ ਸਵਾਗਤ ਕਰਨਾ।
ਪਹਿਲਾਂ ਉਹਨਾਂ ਨੂੰ। ਚਲੋ ਜੀ, ਆਓ ਜੀ, ਆਓ ਬੇਟਾ ਜੀ, ਆਓ ਆਓ ਜੀ। ਲਓ ਜੀ, ਇਹ ਜੇ ਪਹਿਲੀ ਖੁਸ਼ਖਬਰੀ, ਇਹ ਦਿੱਲੀ ਤੋਂ ਸਪੈਸ਼ਲ ਸਾਰੀ ਟੀਮ ਨੂੰ ਮਿਲਣ ਆਏ ਹੈ, ਕਿਉਂਕਿ ਸਾਡਾ ਪਰਿਵਾਰ ਵਿਛੜਿਆ ਹੋਇਆ ਸੀ ਨਾ, YouTube ਮਿਲ ਗਿਆ।
ਹੁਣ ਮਿਲ ਗਿਆ।
ਚਲੋ ਜੀ, ਹਾਂਜੀ, ਤੁਸੀਂ ਥੋੜਾ ਦੱਸੋ ਆਪਣੇ ਬਾਰੇ।
ਮੇਰਾ ਨਾਮ ਆਸ਼ੂ ਅਰੋੜਾ ਹੈ, ਮੈਂ ਦਿੱਲੀ ਤੋਂ ਆਇਆ ਵਾਂ। ਮੈਨੂੰ ਆਂਟੀ ਦੀ ਐਕਟਿੰਗ ਬਹੁਤ ਵਧੀਆ ਲੱਗਦੀ ਹੈ, ਸਿਮਰਨ ਆਂਟੀ ਦੀ ਸਪੈਸ਼ਲੀ।
ਆਜੋ ਆਜੋ, ਖੜੇ ਹੋ ਜਾਓ, ਖੜੇ ਹੋ ਜਾਓ।
ਸਾਨੂੰ ਅਹ, ਕਈ ਸਾਲ ਹੋ ਗਏ ਨੇ, ਬਿਫੋਰ ਲੋਕਡਾਊਨ ਤੋਂ ਆਪਾਂ ਦੇਖ ਰਹੇ ਹਾਂ ਸਾਹਿਲ ਭਾਜੀ ਨੂੰ, ਅਹ, ਇਹਨਾਂ ਨੂੰ,
ਆਜੋ।
ਸਾਹਿਲ ਭਾਜੀ,
ਕਾਸ਼ਵੀ ਨੂੰ।
ਹਾਂਜੀ, ਇਹ ਚੈਨਲ ਸਾਡਾ
ਇਹਨਾਂ ਦੀ acting ਸਭ ਤੋਂ ਜ਼ਬਰਦਸਤ ਐਕਟਿੰਗ ਲੱਗਦੀ ਸਾਨੂੰ ਇਹਨਾਂ ਦੀ।
ਤੇ ਮੇਰੀ ਗੱਲ ਸੁਣੋ, ਇਹ ਸਾਨੂੰ ਜਿਹੜਾ ਦੇਖ ਰਹੇ ਸੀ ਨਾ, ਲੋਕਡਾਊਨ ਦੌਰਾਨ ਦੇਖ ਰਹੇ ਨੇ ਕਾਸ਼ਵੀ ਫੂਡ ਹਟ। ਇਹ ਕਹਿੰਦੇ ਉਦੋਂ ਕਿਰਨ ਜੀ ਫੇਸ ਨਹੀਂ ਸੀ ਆਪਣਾ ਦਿਖਾਉਂਦੇ।
ਮੈਂ ਬਸ ਵੀਡੀਓਜ਼ ਪਾਉਂਦੀ ਕੁਕਿੰਗ ਦੀਆਂ।
ਆ ਚਲੋ ਜੀ, ਦੂਸਰੀ ਗੱਲ ਤੁਸੀਂ ਕਰਨੀ ਸੀ।
ਮੈਂ ਦੱਸਣੀ ਹੈ ਨਾ?
ਹਾਂਜੀ, ਦੱਸੋ।
ਮੇਰੀ ਵਾਰੀ। ਆ ਤੁਹਾਨੂੰ ਅਸੀਂ ਇੱਕ ਖੁਸ਼ਖਬਰੀ ਦੱਸਣਾ ਚਾਹੁੰਦੇ ਆ। ਰੁਕ ਕੇ ਦੱਸੀਏ ਕਿ ਹੁਣੇ ਹੀ?
ਨਹੀਂ, ਉਹ ਵਾਲੀ ਬਾਅਦ ਚ ਦੱਸੇ, ਪਹਿਲਾਂ ਜਿਹੜੀ ਇੱਥੇ ਸਾਹਮਣੇ ਬੈਠੀ ਆ।
ਕਮਲੀ ਧੀ ਹੈ ਮੇਰੀ। ਤੇ ਇੱਕ ਖੁਸ਼ਖਬਰੀ ਤੁਹਾਨੂੰ ਦੱਸਣਾ, ਸਾਡੀ ਨਾ ਦੀਦੀ ਟੀਮ ਦੇ ਵਿੱਚ ਦੋ ਮੈਂਬਰ ਹੋਰ ਜੁੜਦੇ ਪਏ ਜੇ।
ਪਰਿਵਾਰ ਵੱਡਾ ਹੋ ਗਿਆ।
ਹਾਂ, ਜੁੜ ਵੀ ਗਏ, ਜੁੜਨੇ ਵੀ ਨੇ, ਦੋਨੋਂ ਕੰਮ ਜੇ।
ਇੱਕ ਵੀਡੀਓ 'ਚ ਦੇਖ ਵੀ ਹਟੇ ਆ।
ਲੇਕਿਨ- ਹਾਂ, ਲੇਕਿਨ ਉਹ ਬੜੇ ਸਵੀਟ ਜੇ ਨੇ, ਹੈਗੇ ਸਾਡੇ ਬੱਚੇ ਹੀ ਨੇ। ਦੇਖੋ ਜੀ, ਅਹ ਲੱਕੀ, ਘੁਮਾ ਦੇ ਕੈਮਰਾ ਫਿਰ।
ਨਹੀਂ ਨਹੀਂ, ਕੈਮਰਾ ਕੀ, ਆਪਣੇ ਆਪ ਭੱਜ ਗਿਆ ਆਣਗੇ। ਆਜੋ ਜੀ, ਆਜੋ ਆਜੋ ਆਜੋ।
ਅਰਜੁਨ, ਅਜੇ।
ਅਜੇ ਇੱਕ ਕਲੈਪਿੰਗ ਕਰਨੀ ਇਹਨਾਂ ਵਾਸਤੇ।
ਇਹ ਦੋਨੋਂ ਸਾਡੇ ਬੱਚੇ ਨੇ। ਜਿਵੇਂ ਤੁਸੀਂ ਸਾਨੂੰ ਪਿਆਰ ਦਿੰਦੇ ਹੋ ਨਾ, ਐਵੇਂ ਹੀ ਤੁਸੀਂ ਇਹਨਾਂ ਨੂੰ ਪਿਆਰ ਦੇਣਾ। ਹਾਂ, ਇਹਨਾਂ ਦੇ ਹੌਸਲੇ ਜ਼ਰੂਰ ਵਧਾਇਓ, ਕਿਉਂਕਿ ਤੁਹਾਡੇ ਕਮੈਂਟਾਂ ਤੇ ਤੇ ਤੁਸੀਂ ਸਾਡੇ ਹੌਸਲੇ ਵਧਾਣੇ ਨੇ, ਸਾਡਾ ਕੰਮ ਕਰਨ ਨੂੰ ਜ਼ਿਆਦਾ ਜੀ ਕਰਦਾ ਹੈ। ਉਹ ਸਾਨੂੰ ਬੜੀ ਖੁਸ਼ੀ ਜਦੋਂ ਤੁਸੀਂ ਸਾਡੀ ਤਾਰੀਫ ਕਰਦੇ ਹੋ ਨਾ, ਸਾਨੂੰ ਇੰਨਾ ਅੱਛਾ ਲੱਗਦਾ ਨਾ ਕਿ ਵਾਹਿਗੁਰੂ ਜੀ, ਅਸੀਂ ਸਾਡੀ ਇੰਨੀ ਔਕਾਤ ਨਹੀਂ ਸੀ ਜਿੰਨੀ ਤੁਸੀਂ ਬਣਾਤੀ, ਸ਼ੁਕਰ ਹੈ ਉਹਦਾ। ਤੇ ਇਹਨਾਂ ਬੱਚੇ ਨੂੰ ਉਵੇਂ ਹੀ ਪਿਆਰ ਦਿਓ।
ਤੇ ਇੱਕ ਪੁਸ਼ਪਿੰਦਰ ਭਾਜੀ ਤੁਹਾਡਾ ਸੀ।
ਹਾਂਜੀ।
ਆਜੋ ਜੀ, ਅੱਗੇ ਆਓ।
ਹਾਂਜੀ, ਇੱਥੇ ਹੀ ਬਸ ਨਾ ਹੋ ਜਾਈ, ਖੁਸ਼ਖਬਰੀ ਹੋਰ ਹੈ।
ਉਹ ਜੇ ਰੁਕੇ ਦਿਆਂਗੇ।
ਉਹ ਰੁੱਕ ਕੇ ਦਿਆਂਗੇ, ਦੱਸਾਂ।
ਤੇ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲ ਕੇ?
ਜੀ, ਬਹੁਤ ਹੀ ਬਹੁਤ ਵਧੀਆ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਵੈਸੇ ਫੈਮਿਲੀ ਮੇਰੇ ਨੇ ਵੀ ਆਉਣਾ ਸੀਗਾ, ਪਰ ਮੇਰੇ ਬੇਟੇ ਦੀ ਤਬੀਅਤ ਠੀਕ ਨਹੀਂ ਸੀ।
ਨੈਕਸਟ ਟਾਈਮ ਜਦੋਂ ਭਾਜੀ ਆਓਗੇ ਨਾ, ਤਾਂ ਫੈਮਿਲੀ ਨੂੰ ਨਾਲ ਲੈ ਕੇ ਆਇਓ।
ਤੇ ਤੁਸੀਂ ਦੇਖੋ, ਇਹ ਸਾਡੇ ਉਹ ਵੀ ਜੇ, ਮਤਲਬ ਸਾਡੇ ਚਾਹਣ ਵਾਲੇ ਵੀ ਜੇ, ਤੇ ਇੱਕ ਇਹ ਮੇਰੇ ਸ਼ਹਿਰ ਦੇ ਵੀ ਜੇ, ਇਹ ਮੇਰੇ ਇਹ ਮੇਰਾ ਬੱਚਾ ਵੀ ਜੇ। ਤੇ ਕਹਿੰਦੇ ਨੇ ਨਾ, ਜਦੋਂ ਆਪਣੇ ਸ਼ਹਿਰ ਦਾ ਕੋਈ ਮਿਲ ਜੇ ਨਾ, ਤੇ ਖੁਸ਼ੀ ਹੋਰ ਵੱਧ ਜਾਂਦੀ ਜੇ।
ਵੱਖਰੀ ਖੁਸ਼ੀ।
ਉਹ ਮੈਨੂੰ ਹੁਣ ਆਪਣੇ ਨਾ ਹਮ, ਹਰਿਆਣੇ ਦੀ, ਆਪਣੇ ਕਰਨਾਲ ਦੀ ਖੁਸ਼ਬੂ ਆ ਰਹੀ ਹੈ ਕਿ ਮੇਰੇ ਸ਼ਹਿਰ ਤੋਂ ਕੋਈ ਆਇਆ ਹੈ, ਤੇ ਮੈਨੂੰ ਬਹੁਤ ਅੱਛਾ ਲੱਗਾ, ਬਹੁਤ ਜ਼ਿਆਦਾ, ਤੇ ਦਿਲੋਂ ਬਹੁਤ ਅੱਛਾ ਲੱਗਾ।
ਤੇ ਸਾਹਿਲ ਤੋਂ ਕੈਮਰਾ ਫੜ ਲਾ, ਆਪਾਂ ਲੱਕੀ ਜੀ ਨੂੰ ਪਿੱਛੇ ਕੈਮਰਾ ਫੜਿਆ ਹੋਇਆ।
ਉਹ
ਕੋਈ ਨਹੀਂ, ਉਹਨਾਂ ਨੂੰ ਉਦੋਂ ਕਰ ਦਾਂਗੇ।
ਨਹੀਂ ਨਹੀਂ, ਲੱਕੀ ਭਾਜੀ, ਤੁਸੀਂ ਵੀ ਆਓ।
ਆਹੋ, ਦੱਸ ਹੈ।
ਮੈਂ ਤੁਸੀਂ ਕਹੀ ਜਾਂਦੇ।
ਆਪਣੇ ਸੋਚੀ ਜਾਂਦੀ ਹੈ ਨਾ।
ਲੱਕੀ ਭਾਈ ਦਾ ਮੈਂ ਨਹੀਂ ਸੋਚਣਾ, ਕਿੰਨੇ ਸੋਚਣਾ?
ਤੇ ਤੁਸੀਂ ਮੇਰੀ ਗੱਲ ਸੁਣੋ, ਕਿਰਨ, ਅਹ, ਦੇਖਦੇ ਜੀ ਅਹ, ਕਾਸ਼ੀ ਫੂਡ ਤੁਹਾਡਾ, ਉਹਦੇ ਵਿੱਚ ਕੁਝ ਬਣਾਉਣਾ ਵੀ ਬਣਾਇਆ ਕਿ ਨਹੀਂ?
ਹਾਂਜੀ, ਉਹ ਮੇਰੀ ਵਾਈਫ ਨੇ ਇੱਕ ਦੋ ਫੋਲੋ ਕਰਕੇ ਬਣਾਇਆ ਵੀ ਸੀਗਾ।
ਹਾਂਜੀ।
ਤੇ ਠੀਕ ਠੀਕ ਬਣਾਇਆ ਮੇਰੇ ਕੋਲ।
ਤੁਸੀਂ ਵੈਸੇ ਸਾਨੂੰ ਪਹਿਲਾਂ ਦੱਸਣਾ ਸੀ, ਜਿਹੜੀ ਚੀਜ਼ ਤੁਹਾਨੂੰ ਪਸੰਦ ਸੀ ਆਪਾਂ ਉਹੀ ਬਣਾਣੀ ਸੀ।
ਉਹਦੇ ਵਿੱਚ ਰੈਸਪੀ ਕੱਢ ਕੇ ਆਣੀ ਸੀ।
ਕੋਈ ਨਹੀਂ, ਹੁਣ ਦੁਬਾਰਾ ਦੱਸਾਂਗੇ, ਹੁਣ ਵੀਡੀਓ ਬਣਾ ਲੈਣਾ।
ਉਹ ਤੇ- ਨਹੀਂ ਨਹੀਂ, ਮੇਰੀ ਗੱਲ ਸੁਣੋ, ਤਿੰਨ ਦਿਨ ਹੋ ਗਏ ਮੈਨੂੰ ਕਹਿਣ ਦੇ, ਰੋਜ਼ ਮਿਲਣਾ, ਰੋਜ਼ ਮਿਲਣਾ। ਮੈਂ ਕਹਿੰਦਾ ਨਹੀਂ, ਅੱਜ ਨਹੀਂ ਟਾਈਮ ਹੈਗਾ, ਅੱਜ ਨਹੀਂ ਹੈਗਾ। ਫਿਰ ਮੈਂ
ਕੱਲ ਨਾ ਦਰਅਸਲ ਸਾਡੀ ਸੱਪ ਨਿਕਲ ਗਿਆ ਸੀ ਪਲਾਟ ਸ਼ੂਟ ਕਰਦੇ ਕਰਦੇ।
ਹਾਂ। ਸ਼ੂਟ ਕਰ, ਹਾਂਜੀ, ਉਧਰੋਂ ਨਿਕਲ ਆਇਆ ਸੀ।
ਅੱਜ ਵਾਲੀ ਵੀਡੀਓ ਤੇ ਤੁਸੀਂ ਵੇਖ ਹੀ ਲੈਣਾ ਵਾ।
ਚਲੋ ਜੀ।
ਸੱਪ ਵੀ ਛੋਟਾ ਨਹੀਂ, ਕਾਫੀ ਵੱਡਾ ਹੈ।
ਅਹ, ਇੱਕ ਖੁਸ਼ਖਬਰੀ ਹੋਰ ਰਹਿ ਗਈ ਆ। ਬਾਬਾ ਜੀ ਕਿਰਪਾ ਕਰਨ ਕਿ ਤੁਹਾਨੂੰ ਖੁਸ਼ਖਬਰੀਆਂ ਤੋਂ ਖੁਸ਼ਖਬਰੀਆਂ ਦਿੰਦੇ ਰਹੀਏ। ਚਲੋ ਜੀ, ਬਸ ਮੰਜੂ ਭੈਣ ਜੀ ਰਹਿ ਗਏ ਆ, ਉਹ ਆ ਜਾਣ।
ਉਹਨਾਂ ਦੀ ਵੇਟ ਹੈ ਨਾ।
ਹਾਂਜੀ, ਫਿਰ ਕਰਾਂਗੇ।
ਥੋੜਾ ਜਿਹਾ ਸਸਪੈਂਸ ਦੱਸ ਦਈਏ।
ਨਹੀਂ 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 ਨਹੀਂ।
ਬਿਲਕੁਲ ਹੀ। ਅੰਕਲ ਦੇ ਵੀ ਬੜੇ ਵੱਡੇ ਫੈਨ ਹੈਗੇ ਆ। ਅੰਕਲ ਦੀ ਵੀਡੀਓ ਘੱਟ ਆਈਆਂ, ਪਰ ਜਿੰਨੀਆਂ ਵੀ ਇਹ ਦਮਦਾਰ ਆਈਆਂ ਸਾਰੀਆਂ ਹੀ।
ਗੱਲ ਬਹੁਤ ਅੱਛੇ ਤਰੀਕੇ ਨਾਲ ਕਰਦੇ ਨੇ।
ਗੱਲ ਬਹੁਤ ਵਧੀਆ ਤਰੀਕੇ ਨਾਲ, ਮੈਸੇਜ ਹੁੰਦਾ ਹੈ ਗੱਲ ਦਾ ਤੇ ਦਿਲ ਤੋਂ ਮੈਸੇਜ ਹੁੰਦੇ ਆ।
ਫਿਰ ਵੀ ਬੇਟਾ, ਵੱਡਿਆਂ ਦਾ ਬਚਪਨ ਅਹ, ਬਚਪਨ ਕੀ ਕਹਿੰਦੇ, ਬਚਪਨੇ ਦਾ ਇੱਕ ਅਸਰ ਤੇ
ਵੱਡਿਆਂ ਦਾ ਬਿਲਕੁਲ।
ਇਹਨਾਂ ਦੀ ਤੁਸੀਂ ਡਲਹੌਜ਼ੀ ਵਾਲੀ ਦੇਖੀ ਹੈ?
ਡਲਹੌਜ਼ੀ ਵਾਲੀ ਦੇਖੀ ਹੈ।
ਕੰਜੂਸੀ ਵਾਲੇ, ਕੰਜੂਸ ਵਾਲੇ ਬਣੇ ਹੋਏ, ਉਹ ਬੜੀ ਇਹਨਾਂ ਦੀ ਸਾਰਿਆਂ
ਪਰ ਕੰਜੂਸ ਹੈ ਨਹੀਂ ਕਿ।
ਨਹੀਂ, ਉਹ ਤੇ ਵੀਡੀਓ ਚ ਹੋਇਆ।
ਨਹੀਂ, ਮੈਨੂੰ ਇਹਨਾਂ ਨੇ ਵੀ ਕੰਜੂਸ ਖਾਇਆ ਜੀ, ਮੈਂ ਕਿਹਾ ਚਲੋ ਇਸ ਤਰ੍ਹਾਂ।
ਕੋਈ ਨਹੀਂ, ਆਪਾਂ ਹੁਣ ਅਗਲੀ ਵਾਰੀ ਦੀਦੀ ਨੂੰ ਕੰਜੂਸ।
ਪਰ ਹੈਗੇ ਨਹੀਂ ਕੰਜੂਸ, ਬੜਾ ਵੱਡਾ ਦਿਲ ਇਹਨਾਂ ਦਾ।
ਸਹੀ ਗੱਲ ਹੈ ਜੀ, ਉਹ ਤੇ
ਨਹੀਂ, ਉਹ ਤੇ ਫਿਰ ਵੀਡੀਓ ਸੀ।
ਵੀਡੀਓ ਦੇ ਹਿਸਾਬ ਨਾਲ ਤੇ ਐਕਟਿੰਗ ਕਰਨੀ ਪੈਂਦੀ ਨਾ। ਹੁਣ ਆਪਾਂ ਨੈਚੁਰਲ ਵੇਖੀ ਗੱਲ, ਅਮਰੀਸ਼ ਪੁਰੀ ਨੂੰ।
ਮੈਂ ਹੁਣ ਕਿੰਨੇ ਭੈੜੇ ਤੋਂ ਭੈੜੇ ਰੋਲ ਕੀਤੇ, ਹੁਣ ਕੀ ਕਰੀ, ਨਿਭਾਉਣੇ ਪੈਂਦੇ ਨੇ।
ਰਾਜ ਆਂਟੀ ਦਾ ਰੋਲ ਗੱਲ ਵਕਤ ਹੀ ਦਰਦ ਵਾਲੀ ਕਹਾਣੀ ਚ।
ਅਸੀਂ ਨਹੀਂ ਨਿਭਾਵਾਂਗੇ ਕਿਸੇ ਨਾ ਕਿਸੇ ਨੂੰ ਤੇ
ਹਾਂ, ਤੇ ਫਿਰ ਕਿੱਦਾਂ ਇਵਨ ਕਿ ਆਂਟੀ ਰੋ ਵੀ ਪੈਂਦੇ ਕਿਸੇ ਵੇਲੇ, ਉਹ ਜਿਹਾ ਰੋਲ ਕਰਕੇ ਤੇ ਆਂਟੀ ਇਮੋਸ਼ਨਲ ਵੀ ਹੋ ਜਾਂਦੇ ਆ। ਅਸੀਂ ਵੇਖੀਆਂ ਇਹ ਵੀਡੀਓ ਪੁਰਾਣੀਆਂ।
ਉਹ ਪਰ ਪਰਲੇ ਆਂਟੀ ਵੀ ਉਹ ਪੈਂਦੇ ਨੇ।
ਹਾਂ, ਹੈਗੇ ਆ।
ਉਹ ਵੀ
ਤੇ ਗੁਰਪ੍ਰੀਤ ਗੁਰਪ੍ਰੀਤ ਦਾ ਨਾਲੇ ਵੀ ਮੰਮੀ ਅਹ, ਕੌਣ ਹੈਗੇ ਨੇ ਗੁਰਪ੍ਰੀਤ, ਜਿਹੜੀ ਉਹਨਾਂ ਨੇ ਪਹਿਲਾਂ ਕੰਮ ਕਰਦੇ ਹੁੰਦੇ ਸੀ ਨਾ?
ਗੁਰਪ੍ਰੀਤ ਗਲੀ ਦੇ ਵਿੱਚ।
ਮੈਂ ਕਿਹਾ ਭਾ ਦਾ ਵਿਖਾ ਦਈਏ।
ਹਾਂ ਹਾਂ।
ਕੁਛ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਇੱਕ ਸਰਪ੍ਰਾਈਜ਼ ਆ, ਆਪਾਂ ਸਾਰੇ ਨਾ ਸਵੇਰ ਦੀ ਵੇਟ ਕਰਨੇ ਆ।
ਸਟੂਡੀਓ
ਸਾਹਿਲ, ਥੋੜਾ ਜਿਹਾ ਦੱਸ ਦੇ ਯਾਰ, ਸਾਰੇ ਸੋਚਣ ਦੇ। ਦੱਸ ਦੇ।
ਸਾਰੇ ਅੱਗੇ ਪਿੱਛੇ ਹੋਏ ਆ, ਮੈਂ ਦੱਸ ਹੀ ਦਿੰਦਾ ਤੁਹਾਨੂੰ।
ਦੱਸ ਦੇ, ਦੱਸ ਦੇ।
ਲੱਕੀ ਭਾਈ ਦੱਸ ਦੀ।
ਆਹੋ, ਦੱਸ ਦੇ। ਮੈਂ ਤੇ ਕਹਿੰਦਾ ਕੈਮਰਾ ਮੇਰੇ ਵੱਲ ਕਰ, ਮੈਂ ਦੱਸ ਦਿੰਦਾ।
ਚਲੋ ਲੱਕੀ ਭਾਈ, ਤੁਸੀਂ ਦੱਸ ਦਿਓ ਫਿਰ।
ਉਹਦੇ ਮੈਰਿਜ ਹੋ ਗਈ ਹੋਣੀ ਤਾਂ।
ਅੱਛਾ, ਫਿਰ ਮੈਂ ਇੱਥੇ ਬਹਿਣਾ ਨਾ। ਹੁਣ ਸਾਹਿਲ ਜਿੱਦ ਕਰਨ ਦਿਆ, ਦੱਸ ਦਈਏ ਹਨਾ।
ਬਲਜਿੰਦਰ ਦਾ ਵਿਆਹ ਹੋ ਗਿਆ ਸੀ।
ਬਾਕੀ ਫਿਰ ਵੀਡੀਓ ਦਾ ਮਜ਼ਾ ਨਹੀਂ ਆਉਣਾ ਤੁਹਾਨੂੰ, ਦੱਸ ਤੇ ਮੈਂ ਦਿੰਦਾ।
ਪਰ ਰਹਿਣ ਦੋ ਲੱਕੀ ਭਾਜੀ, ਫਿਰ ਇਹਨਾਂ ਨੂੰ ਮਜ਼ਾ ਨਹੀਂ ਆਉਣਾ।
ਯਾਰ, ਥੋੜਾ ਜਿਹਾ ਹਿੰਟ ਦੇ ਦਈਏ ਯਾਰ।
ਉਹ ਰਹਿਣ ਦਿੰਨੇ ਆ।
ਹੈਂ?
ਰਹਿਣ ਦਿੰਨੇ ਆ। ਕਾਸ਼ ਕਾਸ਼ੀ ਨੂੰ ਪੁੱਛਦੇ, ਕਾਸ਼ੀ ਇੱਧਰ ਆਣਾ।
ਇੱਧਰ ਕਰ, ਇੱਧਰ ਕਰ ਕੈਮਰਾ।
ਕਾਸ਼ੀ ਇੱਧਰ ਆਣਾ।
ਕਾਸ਼ ਵੀ ਕਹਿੰਦੇ ਦੱਸ ਦਈਏ ਸਰਪ੍ਰਾਈਜ਼ ਕਿਹੜਾ ਵਾ?
ਤੇ ਹੁਣ ਆਂਟੀ ਆਈ ਨਹੀਂ ਦੁਬਈ ਤੋਂ?
ਕਿਆ ਫਿਰ ਗਿਫਟ ਲੈਣਾ ਜੇ ਕਿਆ ਦੇ?
ਲੈਣੇ ਆਈ।
ਨਹੀਂ ਲੈਣਾ ਜੇ ਕਾਸ਼ਮੀ ਨੇ
ਕਾਸ਼ਵੀ, ਹਮ ਬਤਾ ਦੇ?
ਨਹੀਂ।
नहीं बताएं? ਚਲੋ ਅ, ਲੱਕੀ ਭਾਜੀ, ਹੁਣ ਤੇ ਕਾਸ਼ੀ ਨੇ ਕਹਿਤਾ ਨਹੀਂ।
ਬਤਾ, ਹਾਂ ਵੇਲਾ, ਮੈਂ ਤੇਰੇ ਕਹਿਣ ਤੇ ਦੱਸਣ ਲੱਗਾ, ਠੀਕ ਹੈ।
काशवी, इनको बोलो आप थोड़ी सी वेट कर लो, फिर बता देंगे आपको।
ਉਹ ਮੈंने ਥੋੜਾ ਕਰਨੀ ਆ।
इनको बोलो।
इनको बोलो।
इनको।
नहीं, ऐसे नहीं बोलते, थोड़ी सी वेट करो और गिफ्ट तैयार रखो।
ਹੁਣ ਅਸੀਂ ਤੁਹਾਨੂੰ ਦੱਸਨੇ ਆ ਸੈਕਿੰਡ ਖੁਸ਼ਖਬਰੀ। ਉਹ ਖੁਸ਼ਖਬਰੀ ਇਹ ਹੈ, ਸਾਡੇ ਅੰਕਲ ਤੇ ਆਂਟੀ ਦੀ ਮੈਰਿਜ ਐਨੀਵਰਸਰੀ ਹੈ।
Thank you ਬੇਟਾ।
ਚਲੋ ਕੇਕ ਕਟਿੰਗ।
ਬਾਜੀ, ਹੁਣ ਅੱਜ ਤੇ ਫੋਨ ਬੰਦ ਕਰ ਦੋ।
ਫੇਰ ਨਹੀਂ ਕੀਤਾ ਜਾ ਸਕਦਾ।
ਰਾਮ ਬੇਟਾ, thank you, thank you ਬੇਟਾ, thank you. ਆ ਰੋਟੀ ਨਹੀਂ ਖਾਣੀ ਰਾਤ
ਰੋਟੀ ਤਾਂ ਉਦਾਂ ਹੀ ਮਿਲ ਜਾਣੀ ਹੈ, ਨਹੀਂ ਮਿਸ ਹੋਣਾ ਚਾਹੀਦਾ।
ਸੰਜਨਾ।
ਹੈਲੋ।
ਇਹ ਨਹੀਂ ਛੱਡਿਆ ਜਾ ਸਕਦਾ।
ਉਹ ਤੇ ਆਂਟੀ ਤੋਂ।
ਸਵੇਰ ਦੇ ਫੋਨ ਹੀ ਆ ਜੀ।
ਲੋ।
ਲਿਆ ਜੀ, ਲਿਆ।
ਕੇਕ ਦਾ ਮਰਡਰ ਕਰੋ।
ਕਿਰਨ ਵੀ ਨਾਲ ਹੀ ਆਵੇ ਨਾ।
ਸਾਰੇ ਆ ਜਾਓ।
ਆਓ ਸਾਰੇ ਆਓ, ਸਾਰੇ ਆਓ, ਆਓ ਆਓ ਜੀ, ਕਿਰਪਾਲ ਭਾਈ ਆਓ ਸਾਰੇ ਨਾਲ।
ਇੱਕ ਜੀ।
ਚੱਲ ਵੀ ਸਾਹਿਲ।
ਮੰਮੀ, ਮੰਮੀ ਬੜੇ ਲਿਆਂਦੇ।
ਆਇਓ ਆਇਓ ਤੁਸੀਂ ਵੀ।
ਕੀ ਗੱਲ ਹੋਈ?
ਆਓ ਸਾਰੇ ਆਇਓ ਬੇਟਾ, ਤੁਸੀਂ ਵੀ ਨਾਲ ਆਇਓ, ਆਇਓ, ਆਇਓ।
ਆਜੋ। ਇੰਜੋਏ ਕਰਨੋਗੇ।
ਐਨੀਵਰਸਰੀ। ਗੋਡੀ ਬਾਬੂ,
ਗੋਡੀ ਆ ਜਾ।
ਚਲੋ ਕੋਈ ਗੱਲ, ਭਰਾ ਭਰਾ ਬਣਾ ਲਓ।
ਕੋਈ ਗੱਲ ਨਹੀਂ।
ਚਲੋ ਚਲੋ, ਕੱਟੋ ਕੱਟੋ, ਚਲੋ।
ਨਹੀਂ।
ਗੋਲਡੀ ਆ ਜਾ।
ਬਾਅਦ ਚ ਮੈਂ
ਆਓ ਲੱਕੀ, ਆ ਜਾਓ।
Thank you ਜੀ, thank you, thank you. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜੇ ਇਸ ਮੂਵੀ ਨੂੰ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਤੋਂ ਵੀ ਜ਼ਿਆਦਾ ਧੰਨਵਾਦ, ਕਿਉਂਕਿ ਤੁਹਾਡੇ ਪਿਆਰ ਦਾ ਸਦਕਾ ਹੀ ਅਸੀਂ ਇਹ ਸਾਰੀਆਂ ਜਿਹੜੀਆਂ ਖੁਸ਼ੀਆਂ ਆਪਸ ਚ ਮਨਾ ਰਹੇ ਹਾਂ। ਨਹੀਂ ਤਾਂ ਸਾਡੀ ਇੰਨੀ ਔਕਾਤ ਨਹੀਂ ਹੈਗੀ ਕਿ ਅਸੀਂ ਖੁਸ਼ੀ ਮਨਾਈਏ। ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਤੁਹਾਡੇ ਪਿਆਰ ਦਾ ਸਦਕਾ ਹੀ ਇਹ ਸਾਰੀਆਂ ਖੁਸ਼ੀਆਂ ਅਸੀਂ ਮਨਾ ਰਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਜਿਹੜੀ ਮੈਰਿਜ ਐਨੀਵਰਸਰੀ ਹੈ, ਬੜੇ ਚਾਵਾਂ ਨਾਲ ਤੇ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਹੋ। ਔਰ ਸਾਨੂੰ ਅਸੀਂ ਤੇ ਇੱਥੇ ਕਿਸੇ ਕੰਮ ਆਏ ਸੀਗੇ, ਪਰ ਇਹ ਸਾਰੇ ਸਾਡੇ ਭਰਾਵਾਂ ਨੇ, ਜਿੰਨੇ ਵੀ ਸਾਡੇ ਆਰਟਿਸਟ ਨੇ, ਸਾਡੇ ਜਸਵੀਰ ਭਾਜੀ, ਸਾਡੇ ਕਿਰਪਾਲ ਭਾਜੀ, ਸੀਮਾ ਜੀ, ਸਾਹਿਲ ਸਾਡਾ ਬੇਟਾ, ਸਾਡੀ ਕਿਰਨ ਬੇਟੀ, ਅਹ ਆਪਣਾ ਜਿੰਨੇ ਵੀ ਲੱਕੀ ਵਗੈਰਾ ਸਾਰੇ, ਜਿੰਨੇ ਸਾਰੇ ਇਹ ਜਿੰਨੀਆਂ ਸਾਡੀਆਂ ਭੈਣਾਂ, ਜਿੰਨੇ ਭਰਾ ਹੈਗੇ ਨੇ, ਮੈਂ ਐਸੇ- ਮੈਂ ਐਸੇ ਕਰਕੇ ਇਹਨੂੰ ਉਹ ਕਰ ਦਿੱਤਾ।
ਤੁਸੀਂ ਕਹਿ ਦੋ ਨਾ ਇੱਕ ਛੱਡ ਕੇ ਬਾਕੀ ਪੈਣਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਓ ਹੁਣ ਅਸੀਂ ਸਾਰੇ ਰਲ ਕੇ ਮੂੰਹ ਮਿੱਠਾ ਕਰੀਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
Thank you ਜੀ, thank you, thank you.
ਕੋਈ ਗੱਲ ਨਹੀਂ, ਚਲੋ।
ਆਂਟੀ ਨਾਲ ਕਰਾ ਦਿਓ, ਸਪੂਨ ਹੋਰ ਲੈ ਆਓ।
ਮੈਂ ਬਸ ਠੀਕ ਹੈ।
ਨਾਲ ਕੋਲੀ ਵੀ ਲੈ ਆਓ।
ਔਰ ਐਸੇ ਖੁਸ਼ੀ ਦੇ ਮੌਕੇ ਦੇ ਉੱਤੇ ਮੈਂ ਖਾਸ ਕਰ ਜਿਹੜੇ ਆਸ਼ੂ ਅਰੋੜਾ ਜੀ ਸਾਡੇ ਦਿੱਲੀ ਤੋਂ ਆਏ ਨੇ ਸਾਨੂੰ ਮਿਲਣ ਵਾਸਤੇ, ਇਹਨਾਂ ਦਾ ਤੇ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੇ ਆਉਣ ਕਰਕੇ ਵੀ ਇੱਕ ਖੁਸ਼ੀ ਦੇ ਵਿੱਚ ਜਿਹੜਾ ਥੋੜੇ ਜਿਹੇ ਚਾਰ ਚੰਦ ਲੱਗ ਗਏ। ਅਰੋੜਾ ਸਾਹਿਬ, ਬਹੁਤ ਬਹੁਤ ਧੰਨਵਾਦ, ਦਿੱਲੀ ਤੋਂ ਤੁਸੀਂ ਆਏ ਜੇ ਸਾਨੂੰ ਮਿਲਣ ਵਾਸਤੇ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਆਇਓ ਅੱਗੇ।
ਹਾਂ ਹਾਂ, ਕੋਈ ਗੱਲ ਨਹੀਂ।
Special time.
Happy birthday.
ਓਏ, ਕੀ ਫਰਵਰੀ ਨੂੰ ਲੱਗ ਗਿਆ। Thank you ਬੇਟਾ।
ਵੀ ਆਪਣੇ ਘਰ ਲੱਗੇ ਹੋਏ ਆ, ਹਜੇ ਕੱਲ ਪਾਰਟੀ ਕਰਾਂਗੇ, ਜਿੰਨੇ ਜਿੰਨੇ ਪਾਰਟੀ ਖਾਣੀ ਉਹ ਆ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ
ਫੁੱਲੀ ਇਨਵਾਈਟ।
ਮੈਨੂੰ ਵੇਖੋ, ਹਜੇ ਮੈਂ ਆਈ ਆ ਵਿਆਹ ਕਰਾ ਕੇ ਤੇ ਮੈਨੂੰ ਨਾਲ ਹੀ ਉਹਨਾਂ ਨੇ ਚੌਂਕੇ ਵਾੜਤਾ।
ਇਹ ਨਾਲ ਹੀ ਆਪਾਂ ਸਜ਼ਾ ਦੇਤੀ, ਵੀਡੀਓ ਵਿੱਚ ਵੇਖ ਲਿਓ।
ਇੱਕ ਮਿੰਟ, ਮੇਰੀ ਗੱਲ
ਮੇਰੇ ਨਾਲ ਕਿੰਨਾ ਮਾੜਾ ਸਲੂਕ ਕੀਤਾ ਇਹਨਾਂ ਨੇ।
ਕੀ ਮਾੜਾ? ਸੌ ਰੁਪਇਆ ਦਿੱਤਾ ਵਾ, ਬੱਚਾ ਹੈਗਾ ਤੂੰ।
ਦਸ ਹਜ਼ਾਰ ਦੀ ਉਮੀਦ ਲੈ ਕੇ ਗਿਆ ਸੀ ਮੈਂ, ਸੌ ਰੁਪਇਆ ਦਿੱਤਾ ਮੈਨੂੰ।
ਇਹ ਗੱਲ ਨਹੀਂ, ਨੂੰਹ ਸੱਸ ਦੀ ਇਕੱਠੀ ਮੈਰਿਜ ਨੂੰ ਅਸੀਂ ਆ ਗਏ।
ਸਹੀ ਆ।
ਨਹੀਂ।
ਹਾਂ, ਤੇ ਹੋਰ ਵੈਸੇ ਹੀ ਮੇਰਾ ਨਾ ਜੀ ਬੜਾ ਕਰਨ ਡਿਆ, ਮੈਂ ਕਿਹਾ ਹਾਏ ਦਸ ਦਿਨ ਹੋ ਗਏ ਮੈਨੂੰ ਉੱਥੇ ਹਸਪਤਾਲ ਬੈਠੀ ਨੂੰ।
ਤੇ ਸਾਰਿਆਂ ਨੂੰ ਦੱਸੋ, ਸਾਰੇ ਜਾਣੇ ਕਹਿਣ ਦੇ ਸੀ ਕਿ ਝਾਈ ਕਿੱਥੇ ਚਲੀ ਗਈ ਆ?
ਝਾਈ ਲੋਪ ਹੋ ਗਈ ਆ।
ਤੁਹਾਨੂੰ ਦੱਸਿਆ ਸੀ ਝਾਈ ਜੀ ਦੇ ਹਸਬੰਡ ਨਹੀਂ ਠੀਕ ਹੈਗੇ, ਉਹ ਹਸਪੀਟਲ ਐਡਮਿਟ ਹੈਗੇ ਨੇ, ਤੇ ਤੁਸੀਂ ਵੀ ਸਗੋਂ ਦੁਆ ਕਰੋ ਕਿ ਜਲਦੀ ਜਲਦੀ ਠੀਕ ਹੋਣ ਤੇ ਝਾਈ ਜੀ ਦੁਬਾਰਾ ਆਉਣ। ਤੁਸੀਂ ਯਾਦ ਕਰਨ ਦੇ ਸੀ ਤੇ ਝਾਈ ਜੀ ਨੂੰ ਫੋਨ ਕਰਕੇ ਸੱਦਿਆ ਕਿਉਂਕਿ ਉਹ ਤੁਹਾਨੂੰ ਦੱਸਿਆ ਸੀ ਦਿੱਲੀ ਆਏ ਮਿਲਣ ਵਾਸਤੇ।
ਮੈਂ ਕਿਹਾ ਹਾਂਜੀ।
ਤੇ ਚਲੋ ਝਾਈ ਜੀ, ਹੁਣ ਕਰੋ ਗੱਲਬਾਤ ਹੋਈ ਹੁਣ।
ਹਾਂਜੀ।
ਕਹਿੰਦੇ ਸਾਨੂੰ ਝਾਈ ਜੀ ਦੀ ਹਾਂਜੀ, ਬੋਲੋ ਬੋਲੋ।
ਬਹੁਤ ਵਧੀਆ ਲੱਗਦੀ ਹੈ।
ਵਧੀਆ ਲੱਗਦੀ।
ਕਾਫੀ ਟਾਈਮ ਤੋਂ ਦੇਖ ਰਹੇ, ਕਿੰਨੇ ਸਾਲਾਂ ਤੋਂ ਦੇਖਦੇ ਪਏ ਆ।
ਹਾਂਜੀ।
ਤੇ ਹੁਣ
ਤੁਹਾਡਾ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਅਰੁਣ ਸ਼ਰਮਾ ਸੇ।
ਹਾਂ, ਕਹਿੰਦਾ ਚਲੋ ਹੋਰ ਮੈਂ ਵੀ ਐਵੇਂ ਕੁਦਰਤੀ, ਮੈਂ ਕਿਹਾ ਚੱਲ, ਮੈਂ ਕਿਹਾ ਹੋ ਹੀ ਆਵਾਂ ਇੱਕ ਵਾਰੀ ਘਰ।
ਹਾਂਜੀ, ਹਾਂਜੀ।
ਚਲੋ ਦਸ ਦਿਨ ਬਾਰਾਂ ਦਿਨ ਹੋ ਗਏ ਮੈਨੂੰ।